ਇਸ ਦੁਨੀਆ ਵਿੱਚ ਅਗਰ ਕਿਸੇ ਦਾ ਵਿਸ਼ਵਾਸ ਕਰਨਾ ਹੈ ਤੇ ਸਿਰਫ ਆਪਣੇ ਮਾਂ-ਬਾਪ ਦਾ ਕਰੋ, ਕਿਉਂਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਕਦੀ ਧੋਖਾ ਨਹੀਂ ਦੇ ਸਕਦੇ। ਦੁਨੀਆ ਦਾ ਹੋਰ ਕੋਈ ਵੀ ਰਿਸ਼ਤਾ ਸਵਾਰਥੀ ਹੋ ਸਕਦਾ ਹੈ, ਕਿਸੇ ਸਟੇਜ 'ਤੇ ਜਾ ਕੇ ਤੁਹਾਡੇ ਨਾਲ ਕੋਈ ਛਲ ਕਪਟ ਕਰ ਸਕਦਾ ਹੈ, ਪਰ ਮਾਂ-ਬਾਪ ਦਾ ਪਿਆਰ ਹਮੇਸ਼ਾ ਨਿਰਸਵਾਰਥ ਹੁੰਦਾ ਹੈ। ਉਹ ਆਪਣੇ ਬੱਚਿਆਂ ਦਾ ਭਲਾ ਹੀ ਲੋਚਦੇ ਨੇ। ਮਾਂ-ਬਾਪ ਦੀਆਂ ਗੱਲਾਂ ਨੂੰ ਕਦੇ ਇਗਨੋਰ ਨਾ ਕਰੋ। ਜੇਕਰ ਉਹ ਤੁਹਾਨੂੰ ਰੋਕਦੇ ਨੇ, ਟੋਕਦੇ ਨੇ, ਤਾਂ ਉਸ ਵਿੱਚ ਵੀ ਤੁਹਾਡੀ ਭਲਾਈ ਛੁਪੀ ਹੁੰਦੀ ਹੈ। ਉਹ ਭਲਾਈ ਤੁਹਾਨੂੰ ਬੇਸ਼ੱਕ ਅੱਜ ਨਜ਼ਰ ਨਹੀਂ ਆ ਰਹੀ, ਉਹ ਭਲਾਈ ਤੁਹਾਨੂੰ ਉਦੋਂ ਨਜ਼ਰ ਆਏਗੀ ਜਦੋਂ ਤੁਸੀਂ ਖੁਦ ਮਾਂ-ਬਾਪ ਬਣੋਗੇ। ਮੇਰੀ ਅੱਜ ਕਵਿਤਾ ਦਾ ਵਿਸ਼ਾ ਹੈ ਬਾਪੂ, ਜੋ ਸੁਰਜੀਤ ਸਿੰਘ ਜੀ ਦੀ ਲਿਖੀ ਹੋਈ ਬਹੁਤ ਹੀ ਪਿਆਰੀ ਤੇ ਖੂਬਸੂਰਤ ਕਵਿਤਾ ਹੈ। ਮੈਨੂੰ ਆਸ ਹੈ ਕਿ ਆਪ ਜੀ ਧਿਆਨ ਨਾਲ ਸੁਣੋਗੇ ਤੇ ਮਾਣ ਵੀ ਬਖਸ਼ੋਗੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਮੱਤ ਕਿੱਥੇ ਖੋਈ ਏ, ਬਾਪੂ ਨੂੰ ਬਾਪੂ ਅੱਜ ਸਮਝੇ ਨਾ ਕੋਈ ਏ। ਕਰਦੇ ਨੇ ਬਾਪੂ ਨਾਲ ਏ ਬਦਜ਼ੁਬਾਨੀਆਂ, ਭੁੱਲ ਜਾਂਦੇ ਬਾਪੂ ਦੀਆਂ ਕੀਤੀਆਂ ਕੁਰਬਾਨੀਆਂ। ਬਾਪੂ ਦੀ ਕਮਾਈ ਤੇ ਮੌਜਾਂ ਰਹਿੰਦੇ ਮਾਣਦੇ, ਔਖੇ ਵੇਲੇ ਬੱਚੇ ਪਿਓ ਦਾ ਮੁਖ ਨਾ ਪਛਾਣਦੇ। ਹੱਕ ਰਹਿਣ ਜਤਾਉਂਦੇ ਕੀਤੀ ਬਾਪੂ ਦੀ ਕਮਾਈ ਤੇ, ਕਦਰ ਨਾ ਪਾਉਂਦੇ ਬਾਪੂ ਦੀ ਬਣਤ ਬਣਾਈ ਤੇ। ਮਾਪਿਆਂ ਦੇ ਦੁੱਖ ਬੱਚੇ ਕਦੇ ਨਹੀਂ ਜਾਣਦੇ, ਪੁੱਤਾਂ ਦੇ ਦੁੱਖ ਮਾਪੇ ਸੀਨੇ ਤੇ ਹੈ ਮਾਣਦੇ। ਭੁੱਖੇ ਭਾਣੇ ਮਰ ਮਰ ਮਾਪੇ ਕਰਮ ਰਹਿਣ ਕਮਾਉਂਦੇ, ਤੀਲਾ ਤੀਲਾ ਜੋੜ ਮਾਪੇ ਘਰ ਹੈ ਬਣਾਉਂਦੇ। ਦਿਲਾਂ ਦੇ ਅਰਮਾਨ ਸਾਰੇ ਚੁਣ ਚੁਣ ਰਹਿਣ ਮਾਰਦੇ, ਪਤਾ ਨਹੀਂ ਕੀ ਜਨਮਾਂ ਦੇ ਰਹਿਣ ਕਰਜ਼ੇ ਉਤਾਰਦੇ। ਆਪਣੀ ਔਲਾਦ ਵਿੱਚ ਰੂਪ ਵੇਖਣ ਆਪ ਦਾ, ਪਰ ਨਾ ਔਲਾਦ ਨੂੰ ਪਿਆਰ ਦਿਖੇ ਬਾਪ ਦਾ। ਕੁਝ ਤਾਂ ਬੇਸ਼ਰਮ ਪੁੱਤ ਬਾਪੂ ਨਾਲ ਲੜ ਪੈਂਦੇ ਨੇ, ਮਰ ਜਾ ਵੇ ਬੁੱਢਿਆ ਤੂੰ ਆਖ ਸੁਣਾਉਂਦੇ ਨੇ। ਕਿਹੋ ਜਿਹੇ ਰੰਗ ਰੱਬਾ ਇਸ ਸੰਸਾਰ ਦੇ, ਰੱਬ ਜਿਹੇ ਮਾਪੇ ਪੁੱਤ ਪੈਰਾਂ 'ਚ ਲਤਾੜਦੇ। ਸ਼ਰਮ ਕਰੋ ਲੋਕੋ, ਮਾਪੇ ਫੁੱਲ ਨੇ ਬਹਾਰ ਦੇ, ਦੇ ਜਾਣ ਹਾਸੇ ਯਾਰੋ, ਭੁੱਖੇ ਨੇ ਪਿਆਰ ਦੇ। ਰੱਬ ਜਿਹੇ ਮਾਪਿਆਂ ਦਾ ਕਰੋ ਤੁਸੀਂ ਸਤਿਕਾਰ ਜੀ, ਪਾਵੋਗੇ ਖੁਸ਼ੀਆਂ ਜੇ ਵੰਡੋਗੇ ਪਿਆਰ ਜੀ, ਪਾਵੋਗੇ ਖੁਸ਼ੀਆਂ ਜੇ ਵੰਡੋਗੇ ਪਿਆਰ ਜੀ।